ਡੈਰੀਆਂ ਦੇ ਅੰਦਰ ਡੇਢ ਡੇਢ ਫੁੱਟ ਪਾਣੀ ਹੈ ਜੀ, ਇੱਕ ਇੱਕ ਮੱਝ ਡੇਢ ਡੇਢ ਲੱਖ ਰੁਪਏ ਦੀ। ਇਹ ਵੀ ਸਾਨੂੰ ਐਵੇਂ ਪਤਾ ਨਹੀਂ ਕੀ ਸਮਝੀ ਜਾਂਦੇ ਆ। ਅਸੀਂ ਵੀ ਸ਼ੁਰੂ ਤੋਂ ਚਾਲੀ ਸਾਲ ਹੋ ਗਏ ਅਸੀਂ ਲੋਕਾਂ ਨੂੰ ਦੁੱਧ ਪਿਲਾਉਂਦੇ ਪਏ। ਪਹਿਲਾਂ ਜਦੋਂ ਸਵੇਰੇ ਕੋਈ ਉੱਠਦਾ ਤੇ ਸਾਡੀ ਚਾਹ ਪੀ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਦਾ।
ਇਹਨਾਂ ਨੇ ਬਿਲਕੁਲ ਹਿਟਲਰ ਵਾਂਗੂ ਤਾਨਾਸ਼ਾਹ ਰਾਜ ਕਰਕੇ ਆਂਦਿਆਂ ਹੀ ਡੈਰੀਆਂ ਦਾ ਪਾਣੀ, ਕਲੋਨੀਆਂ ਦਾ ਪਾਣੀ ਬਿਲਕੁਲ ਬੰਦ ਕਰਤਾ।
ਪਰਮਾਨੈਂਟ ਹੱਲ ਹੋਏਗਾ, ਕੋਈ ਕੱਚਾ ਨਹੀਂ ਵੀ ਆਪਣੇ ਗਏ ਤੇ ਧਰਨਾ ਦੇਣ ਤੇ ਇਹਨਾਂ ਨੇ ਖੋਲ ਦਿੱਤਾ, ਮੁੜ ਕੇ ਨਹੀਂ ਕਰਨਗੇ। ਇਹ ਬਿਲਕੁਲ ਪਰਮਾਨੈਂਟ ਹੱਲ ਹੋਊਗਾ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਤੇ ਮੇਰੀ ਸੋਚ ਹੈ ਵੀ ਸਾਨੂੰ ਭਰੋਸੇ ਤੇ ਵਿਸ਼ਵਾਸ ਕਰਨਾ ਚਾਹੀਦਾ।
ਆਪਣਾ ਦੁੱਧ ਬੰਦ ਕਰਾ ਰਹੇ ਚਿੱਟਾ। ਇਹ ਤੇ ਸਾਨੂੰ ਬਾਅਦ ਚ ਸਮਝ ਆਈ ਹੈ ਕਿ ਚਿੱਟਾ ਸਾਡਾ ਦੁੱਧ ਹੈ, ਇਹਦੇ ਨਾਲ ਲੋਕੀ ਮਰ ਰਹੇ ਆ, ਬਾਕੀ ਚੀਜ਼ਾਂ ਨਾਲ ਨਹੀਂ ਮਰ ਰਹੇ। ਲੇਪ ਕਰਦੇ ਆ ਇਹਦਾ ਕਿ ਛੱਤਾਂ ਠੰਡੀਆਂ ਰਹਿਣ। ਜੇ ਇਸ ਇਹ ਕੈਂਸਰ ਫੈਲਾਊਗਾ ਤੇ ਕੋਈ ਆਪਣੇ ਘਰ ਲਾਊਗਾ ਜੀ? ਅੱਜ ਵੀ ਇਹਦੇ ਤੇ ਰੋਟੀ ਬਣਦੀ ਹੈ ਪਿੰਡਾਂ ਦੇ ਵਿੱਚ, ਕਈ ਘਰ ਇਹਦੇ ਤੋਂ ਚੱਲਦੇ ਆ।
ਮੈਂ ਇਹ ਤੁਹਾਡੇ ਤੋਂ ਭਰੋਸਾ ਲੈਣਾ ਚਾਹੁੰਦਾ ਕਿ ਸੀ ਬਲਾਕ ਦਾ ਜਿਹੜਾ ਗੋਹਾ, ਕੋਈ ਵੀ ਡੇਅਰੀ ਵਾਲਾ, ਕੋਈ ਡੇਅਰੀ ਵਾਲਾ ਸੀ ਬਲਾਕ ਦਾ, ਕਿਉਂਕਿ ਅਸੀਂ ਸਾਰਾ ਸੀ ਬਲਾਕ ਤੋਂ ਏ ਬਲਾਕ, ਬੀ ਬਲਾਕ ਸਾਰਾ ਕਵਰ ਕਰਨਾ, ਇੱਕ ਠੇਕੇਦਾਰ ਵਿੱਚ ਹੋਰ ਲਾਉਣਾ ਤਾਂ ਕਿ ਗੋਹਾ ਤੁਸੀਂ ਕੋਈ ਜਣਾ ਵੀ ਵਿੱਚ
ਕੋਈ ਅਸੀਂ ਹਟਾਵਾਂਗੇ ਜਿਹੜੀ ਡੈਰੀ ਦੀ ਕੰਪਲੇਂਟ ਆ ਤੁਸੀਂ ਐਕਸ਼ਨ।
ਹਾਂ ਈਟੀਪੀ ਅੰਦਰ ਨਾ ਸੁੱਟੇ।
ਅੱਜ ਅੱਜ ਅਸੀਂ ਟੇਬਲ ਤੇ ਬੈਠੇ ਆ, ਐਂਡ ਸਾਰਾ ਟੇਬਲ ਟਾਕ ਹੀ ਹੁੰਦਾ ਹੈ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੇ ਨਹੀਂ ਕਰਨਗੇ, ਧਰਨੇ ਸਭ ਤੋਂ ਮੂਹਰੇ ਅਸੀਂ ਹੋ ਕੇ ਬੈਠਾਂਗੇ।
ਜੇ ਤੁਸੀਂ ਇਹਦਾ ਪਹਿਲਾਂ ਹੀ ਰੂਟ ਪਲਾਨ ਕੋਈ ਬਣਾਇਆ ਹੁੰਦਾ ਵੀ ਡੈਰੀਆਂ ਦਾ ਪਾਣੀ ਦਰਿਆ ਦੇ ਵਿੱਚ ਪੈਣਾ ਬੰਦ ਹੋਏਗਾ ਤੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana live. Tajpur road ਤੇ ਖੜੇ ਹਾਂ ਜਿੱਥੇ ਡੈਰੀ ਮਾਲਕਾਂ ਵੱਲੋਂ ਅ, ਪ੍ਰਦਰਸ਼ਨ ਕੀਤਾ ਜਾਂਦਾ ਹੈ। ਰੋਡ ਦੋਨੇ ਪਾਸੇ ਬੰਦ ਕਰ ਦਿੱਤੇ ਗਏ ਆ। ਤਾਂ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ ਵੀ ਦੋਨੇ ਪਾਸੇ ਜਿਹੜੇ ਹੈਗੇ ਆ ਰੋਡ ਬੰਦ ਕਰ ਦਿੱਤੇ ਗਏ ਆ। ਇਹਨਾਂ ਦੀਆਂ ਮੰਗਾਂ ਕੀ ਨੇ, ਮੰਗਾਂ ਵੀ ਤੁਹਾਨੂੰ ਦੱਸਦੇ ਆ, ਸਾਰਾ ਕੁਝ ਗੱਲਬਾਤ ਕਰਾਂਗੇ ਸਾਰੇ ਅ, ਲੋਕਾਂ ਦੇ ਨਾਲ, ਸਾਰੇ ਡੈਰੀ ਮਾਲਕਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਵੀ ਦੋਨੇ ਪਾਸੇ ਜਿਹੜੀਆਂ ਰੱਸੀਆਂ ਲਗਾ ਕੇ ਇਹ ਏਰੀਆ ਬੰਦ ਕਰ ਦਿੱਤਾ ਗਿਆ। ਚਾਰੋਂ ਸੜਕਾਂ ਦੇ ਉੱਤੇ ਜਿਹੜੀਆਂ ਰੱਸੀਆਂ ਬੰਨ੍ਹ ਕੇ ਬਿਲਕੁਲ ਬੰਦ ਕਰ ਦਿੱਤਾ, ਟ੍ਰੈਫਿਕ ਬਿਲਕੁਲ ਜਾਮ ਕਰ ਦਿੱਤਾ ਗਿਆ ਤੇ ਤਸਵੀਰਾਂ ਹੱਥ ਵਿੱਚ ਫੜ ਕੇ ਅ, ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਅਸੀਂ। ਤੁਸੀਂ ਦੇਖ ਸਕਦੇ ਹੋ ਵੀ ਇੱਧਰ ਜਾਮ ਦੀ ਸਥਿਤੀ ਬਣ ਗਈ ਹੋਈ ਹੈ ਕਿਉਂਕਿ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਉਹ ਉਹ ਲਗਾਤਾਰ ਜਿਹੜਾ ਹੈਗਾ ਡੈਰੀ ਮਾਲਕਾਂ ਵੱਲੋਂ ਕੀਤਾ ਜਾ ਰਿਹਾ ਹੈ। ਪਾਣੀ ਦੀ ਨਿਕਾਸੀ ਨੂੰ ਲੈ ਕੇ ਇਹ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਆ। ਤੁਸੀਂ ਦੇਖ ਸਕਦੇ ਹੋ ਵੀ ਸਾਰੇ ਚਾਰੋਂ ਸੜਕਾਂ ਜਿਹੜੀਆਂ ਹੈਗੀਆਂ ਵਾ ਇਹ ਬੰਦ ਕਰ ਦਿੱਤੀਆਂ ਗਈਆਂ ਆ ਤੇ ਕਿਸੇ ਨੂੰ ਵੀ ਲੰਘਣ ਨਹੀਂ ਦਿੱਤਾ ਜਾ ਰਿਹਾ। ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਆਖਰ ਕੀ ਮਾਮਲਾ ਹੋ ਗਿਆ ਵੀ ਜਿਹੜਾ ਚਾਰੋਂ ਪਾਸੇ ਜਿਹੜਾ ਰੋਡ ਬੰਦ ਕਰਨਾ ਪਿਆ। ਬਾਈ ਜੀ, ਕੀ ਨਾਮ ਹੈ?
ਵੀਰ ਜੀ, ਮੇਰਾ ਨਾਮ ਮੰਗਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆ ਰੋਡ ਜਾਮ ਕਰਤਾ ਹੈ ਸਾਰਾ ਤੇ ਪ੍ਰੋਟੈਸਟ ਕਰ ਰਹੇ ਹੋ ਸਾਰੇ ਇਕੱਠੇ ਹੋ ਕੇ?
ਅਸੀਂ ਰੋਡ ਤਾਂ ਜਾਮ ਕੀਤਾ ਜੀ, ਸਾਨੂੰ ਛੇ ਮਹੀਨੇ ਹੋ ਗਏ, ਕੋਈ ਐਸਾ ਲੀਡਰ ਨਹੀਂ ਛੱਡਿਆ ਅਸੀਂ, ਕੋਈ ਕਾਰਪੋਰੇਸ਼ਨ ਨਹੀਂ ਛੱਡੀ, ਕੋਈ ਮੈਡਮ ਨਹੀਂ ਛੱਡੀ, ਕੋਈ ਕੁਛ ਨਹੀਂ ਛੱਡਿਆ। ਸਿੱਚੇ ਵਾਲੇ ਬਾਬੇ ਤੇ ਜਾ ਕੇ ਵੀ ਅਸੀਂ ਪੈਰੀ ਹੱਥ ਲਾ ਕੇ ਕਿਹਾ ਸਾਡਾ ਹੱਲ ਕਰ ਦਿਓ। ਉਹ ਸਿੱਧਾ ਬਦਮਾਸ਼ੀਆਂ ਵਾਲੀਆਂ ਗੱਲਾਂ ਕਰਦੇ, ਤੁਹਾਡੇ ਜਾਨਵਰ ਤੁਹਾਡੇ ਪਸ਼ੂ, ਤੁਹਾਡਾ ਦੁੱਧ, ਅਸੀਂ ਕੁਝ ਨਹੀਂ ਕਹਿ ਸਕਦੇ, ਜਾਂ ਤੇ ਇੱਥੋਂ ਭੱਜੋ ਜਾਂ ਇਹਨੂੰ ਵੇਚੋ।
ਉਹਨਾਂ ਦਾ ਇੱਕੋ ਹੀ ਕਹਿਣਾ ਜੀ, ਦੁੱਧ ਤੁਸੀਂ ਵੇਚਦੇ ਹੋ, ਪਾਣੀ ਵੀ ਤੁਸੀਂ ਵੇਚੋ।
ਉਹਨਾਂ ਦੀ ਐਡੀ ਬਦਮਾਸ਼ੀ ਆਪਾਂ ਅੱਜ ਤੱਕ ਕਦੀ ਨਹੀਂ ਦੇਖੀ। ਲੋਕੀ ਕਹਿੰਦੇ ਬਾਬਾ ਵਾ, ਅਸੀਂ ਵੀ ਬਾਬੇ ਦੇ ਪੈਰੀ ਹੱਥ ਵੀ ਲਾਏ ਕਿ ਬਾਬਾ ਜੀ ਸਾਡਾ ਹੱਲ ਕਰ ਦਿਓ, ਪਰ ਉਹਨਾਂ ਨੇ ਸਾਡੇ ਹੱਲ ਕੁਝ ਨਹੀਂ ਰੱਖਿਆ।
ਤੁਹਾਡੀ ਮੰਗ ਕੀ ਹੈ? ਮੈਂ
ਅੱਜ ਅਸੀਂ ਮਜਬੂਰ ਹੋ ਕੇ ਧਰਨਾ ਲਾਉਣ ਲੱਗੇ ਆ ਜੀ। ਤੇ ਸਾਡੀ ਮੰਗ ਇਹ ਹੈ ਜੀ, ਸਾਡਾ ਇੱਕ ਤੇ ਪਾਣੀ ਦਾ ਹੱਲ ਕੀਤਾ ਜਾਏ। ਗੋਬਰ ਅਸੀਂ ਚੁਕਾਉਂਦੇ ਆ ਜੀ, ਸਾਡਾ ਪਰ ਡੈਰੀ ਵਾਲਾ ਘੱਟ ਤੋਂ ਘੱਟ ਦਸ ਤੋਂ ਤੇਰਾਂ ਹਜ਼ਾਰ ਰੁਪਏ, ਸਤਾਰਾਂ ਹਜ਼ਾਰ ਰੁਪਏ ਪੈਂਦਾ ਮਹੀਨੇ ਦਾ। ਤੁਸੀਂ ਹਿਸਾਬ ਲਾਓ, ਸੋਲਾਂ ਸਤਾਰਾਂ ਲੱਖ ਰੁਪਏ ਅਸੀਂ ਇਹਨਾਂ ਨੂੰ ਦਿੰਦੇ ਹਾਂ ਗੋਬਰ ਚੁਕਾਉਣ ਦਾ ਜੀ। ਫਿਰ ਵੀ ਸਾਡਾ ਕੋਈ ਹੱਲ ਨਹੀਂ। ਸਾਡੀ ਡੈਰੀਆਂ ਦੇ ਅੰਦਰ ਡੇਢ ਡੇਢ ਫੁੱਟ ਪਾਣੀ ਹੈ ਜੀ, ਇੱਕ ਇੱਕ ਮੱਝ ਡੇਢ ਡੇਢ ਲੱਖ ਰੁਪਏ ਦੀ। ਇਹ ਵੀ ਸਾਨੂੰ ਐਵੇਂ ਪਤਾ ਨਹੀਂ ਕੀ ਸਮਝੀ ਜਾਂਦੇ ਆ। ਅਸੀਂ ਵੀ ਸ਼ੁਰੂ ਤੋਂ ਚਾਲੀ ਸਾਲ ਹੋ ਗਏ ਅਸੀਂ ਲੋਕਾਂ ਨੂੰ ਦੁੱਧ ਪਿਆਉਂਦੇ ਪਏ ਹਾਂ। ਪਹਿਲਾਂ ਜਦੋਂ ਸਵੇਰੇ ਕੋਈ ਉੱਠਦਾ ਤੇ ਸਾਡੀ ਚਾਹ ਪੀ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਦਾ। ਪਿੱਛੇ ਅਸੀਂ ਸੋਚਿਆ ਸੀ ਕਿ ਇਹ ਕਹਿੰਦੇ ਚਿੱਟਾ ਬੰਦ ਕਰਾਓ, ਅਸੀਂ ਬੜਾ ਖੁਸ਼ ਹੋ ਗਏ, ਸਮੈਕ ਬੰਦ ਹੋਊਗੀ। ਸਾਨੂੰ ਕੀ ਪਤਾ ਚਿੱਟਾ ਇਹ ਸਾਡੇ ਦੁੱਧ ਨੂੰ ਕਹਿ ਰਹੇ ਆ ਕਿ ਸਾਡਾ ਦੁੱਧ ਬੰਦ ਕਰਾ ਰਹੇ ਚਿੱਟਾ। ਇਹ ਤੇ ਸਾਨੂੰ ਬਾਅਦ ਚ ਸਮਝ ਆਈ ਹੈ ਕਿ ਚਿੱਟਾ ਸਾਡਾ ਦੁੱਧ ਹੈ, ਇਹਦੇ ਨਾਲ ਲੋਕੀ ਮਰ ਰਹੇ ਆ, ਬਾਕੀ ਚੀਜ਼ਾਂ ਨਾਲ ਨਹੀਂ ਮਰ ਰਹੇ।
ਅੱਛਾ, ਤੁਸੀਂ ਤੁਹਾਡਾ ਮੇਨ ਮਕਸਦ ਇਹੀ ਹੈ ਵੀ ਜਿਹੜਾ ਪਾਣੀ ਡੈਰੀਆਂ ਦਾ ਸੀਗਾ ਉਹ ਬੁੱਢੇ ਦਰਿਆ ਦੇ ਵਿੱਚ ਡਿੱਗ ਰਿਹਾ ਸੀਗਾ, ਉਹਨੂੰ ਉਹਨਾਂ ਨੇ ਬੰਦ ਕਰ ਦਿੱਤਾ।
ਉਹਨਾਂ ਨੇ ਬੰਦ ਕਰਤਾ। ਪਹਿਲੀ ਗੱਲ ਤੇ ਇਹ ਹੈ ਜੀ, ਛੋਟੇ ਬੱਚੇ ਤੋਂ ਲੈ ਕੇ ਸ਼ਹਿਰੀ ਬੰਦੇ ਨੂੰ ਵੀ, ਪੜ੍ਹੇ ਲਿਖੇ ਬੰਦੇ ਨੂੰ ਵੀ ਤੇ ਉਹੀ ਪਿੰਡਾਂ ਵਾਲੇ ਬੰਦਿਆਂ ਨੂੰ ਵੀ ਪਤਾ ਹੈ, ਇਹ ਪਾਣੀ ਦਾ ਕੋਈ ਨੁਕਸਾਨ ਨਹੀਂ ਹੈਗਾ। ਤੁਸੀਂ ਵੀ ਪ੍ਰੈਸ ਰਿਪੋਰਟਰ ਹੋ, ਤੁਸੀਂ ਸਾਡੇ ਬਜ਼ੁਰਗ ਅੱਜ ਵੀ ਸਾਡੇ ਪਿੰਡਾਂ ਦੇ ਵਿੱਚ ਲੇਪ ਕਰਦੇ ਆ ਇਹਦਾ ਕਿ ਛੱਤਾਂ ਠੰਡੀਆਂ ਰਹਿਣ। ਜੇ ਇਹ ਕੈਂਸਰ ਫੈਲਾਊਗਾ ਤੇ ਕੋਈ ਆਪਣੇ ਘਰ ਲਾਊਗਾ ਜੀ? ਅੱਜ ਵੀ ਇਹਦੇ ਤੇ ਰੋਟੀ ਬਣਦੀ ਹੈ ਪਿੰਡਾਂ ਦੇ ਵਿੱਚ, ਕਈ ਘਰ ਇਹਦੇ ਤੋਂ ਚੱਲਦੇ ਆ। ਠੀਕ ਹੈ ਜੀ। ਨਾਲੇ ਇਸ ਟਾਈਮ ਤੇ ਸੋਨਾ ਗੋਬਰ, ਦੁਬਈ ਤੱਕ ਸਾਡਾ ਗੋਹਾ ਜਾ ਰਿਹਾ ਜੀ, ਪਰ ਇਹ ਸਾਡੀ ਇਹਨਾਂ ਦੀ ਸਹੀ ਤਰ੍ਹਾਂ ਦੀ ਵੈਲਿਊ ਨਹੀਂ ਸਾਡੀ ਸਮਝ ਰਹੇ। ਇਸੇ ਕਰਕੇ ਸਾਡਾ ਗੋਹਾ ਔਰ ਟ੍ਰੀਟਮੈਂਟ ਲਾਣ, ਇਹ ਜਿਹੜੀਆਂ ਸਾਰੀਆਂ ਨਾਲੀਆਂ ਇਹਨਾਂ ਨੇ ਜਲਦੀ ਜਲਦੀ ਸਾਰੀਆਂ ਖਰਾਬ ਕਰਾਈਆਂ ਜੀ, ਕੋਈ ਵਧੀਆ ਨਾਲੀ ਨਹੀਂ ਬਣੀ। ਉਹ ਸਾਰਾ ਪਾਣੀ ਜਾਂਦਾ ਡੈਰੀਆਂ ਦੇ ਅੰਦਰ।
ਤੇ ਹੁਣ ਕਿੱਥੇ ਫਿਲਹਾਲ ਤੁਸੀਂ ਇਕੱਠਾ ਕਰ ਰਹੇ ਹੋ ਪਾਣੀ?
ਪਾਣੀ ਬਾਹਰ ਡੈਰੀਆਂ ਦੀ ਡੇਢ ਡੇਢ ਫੁੱਟ ਹੈ ਜੀ, ਉਹਦੇ ਹੀ ਉਹ ਕਿੱਥੇ ਇਹ ਦੇਖੋ ਜੀ,
ਠੀਕ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਪਾਣੀ ਦੇ ਵਿੱਚ ਰਹਿਣ ਨੂੰ ਮਜਬੂਰ ਹੈ ਤੇ ਡੈਰੀਆਂ ਦੇ ਵਿੱਚ ਵੀ ਪਾਣੀ ਇਕੱਠਾ ਹੋਇਆ ਆ।
ਬਿਮਾਰੀ ਫੈਲ ਰਹੀ ਹੈ ਜੀ।
ਵੀਡੀਓ ਦੇਖੋ, ਵੀਡੀਓ ਚੈੱਕ ਕਰੋ। ਹਾਂ ਠੀਕ ਹੈ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿ ਰਿਹਾ ਜੀ, ਦੋ ਹਜ਼ਾਰ ਵੀਹ ਦੋ ਹਜ਼ਾਰ ਵੀਹ ਦੇ ਵਿੱਚ ਡਾਈਂਗਾਂ ਸਾਰੀਆਂ ਬੰਦ ਹੋ ਗਈਆਂ ਸੀਗੀਆਂ ਜਦੋਂ ਲੋਕਡਾਊਨ ਲੱਗਾ ਸੀਗਾ, ਤੇ ਨਾਲੇ ਦਾ ਪਾਣੀ ਬਿਲਕੁਲ ਸਾਫ਼ ਹੋ ਗਿਆ ਸੀ। ਡੈਰੀਆਂ ਉਦੋਂ ਬੰਦ ਨਹੀਂ ਹੋਈਆਂ ਸੀਗੀਆਂ। ਡੈਰੀਆਂ ਦਾ ਗੋਬਰ ਉਦੋਂ ਵੀ ਇੱਦਾਂ ਹੀ ਗਿਰਦਾ ਪਿਆ ਸੀਗਾ। ਜੇ ਜੇ ਡੈਰੀਆਂ ਦੇ ਗੋਬਰ ਤੋਂ ਹੀ ਪ੍ਰੋਬਲਮ ਆਂਦੀ ਤਾਂ ਉਦੋਂ ਵੀ ਆਣੀ ਚਾਹੀਦੀ ਸੀ ਨਾ ਇਹ ਗੱਲ। ਉਹ ਪਾਣੀ ਹਜੇ ਵੀ ਉਦਾਂ ਹੀ ਕਾਲਾ ਚੱਲਦਾ ਪਿਆ ਜੀ, ਗੋਬਰ ਦਾ ਪਾਣੀ ਨਹੀਂ ਜਾ ਰਿਹਾ ਡੈਰੀਆਂ ਨਾਲੇ ਦੇ ਵਿੱਚ।
ਸਾਡਾ ਪਾਣੀ ਨਾਲੇ ਨਹਿਰੀ ਹੈ, ਸਾਡਾ ਪਾਣੀ ਨਹਿਰੀ ਹੈ, ਪੀਲੇ ਰੰਗ ਦਾ ਪਾਣੀ ਹੈ, ਸਾਡਾ ਕਾਲਾ ਪਾਣੀ ਨਹੀਂ ਹੈਗਾ।
ਗੋਬਰ ਤਾਂ ਉੱਥੇ ਹੀ ਬੈਠ ਜਾਂਦਾ ਪਹਿਲੀ ਗੱਲ।
ਜਿਹੜਾ ਸਾਡਾ ਪਾਣੀ ਜਦੋਂ ਸਾਡੀ ਡੈਰੀ ਚੋਂ ਨਿਕਲਦਾ, ਪੀਲੇ ਰੰਗ ਦਾ ਨਹਿਰੀ ਪਾਣੀ ਨਿਕਲਦਾ, ਅਸੀਂ ਉਹਨੂੰ ਨਹਿਰੀ ਕਹਿੰਦੇ ਆ।
ਅੱਛਾ, ਹੁਣ ਤੁਸੀਂ ਇਹ ਪ੍ਰੋਟੈਸਟ ਕੀਤਾ ਆ ਤੇ ਤੁਸੀਂ ਕਿਹਨੂੰ ਇੱਥੇ ਬੁਲਾ ਰਹੇ ਹੋ ਵੀ ਕੌਣ ਆਵੇ ਤੇ ਤੁਹਾਨੂੰ ਆਸ਼ਵਾਸਨ ਦੇਵੇ?
ਉਹ ਅਸੀਂ ਲੋਕਾਂ ਅਸੀਂ ਸਾਰਾ ਕੁਝ ਆਏ ਆ ਜੀ, ਆਣਾ ਤੇ ਕੀ ਹੈ, ਅਸੀਂ ਜਾ ਜਾ ਕੇ ਹੱਥ ਜੋੜ ਜੋੜ ਕੇ, ਕੋਈ ਨਹੀਂ ਆਇਆ। ਜਿੱਥੇ ਕੋਈ ਨਹੀਂ ਆਇਆ, ਅੱਜ ਵੀ ਨਹੀਂ ਆ ਰਿਹਾ ਕੋਈ ਨਹੀਂ, ਅਸੀਂ ਬੈਠੇ ਆ ਜੀ। ਜਦੋਂ ਤੱਕ ਅਸੀਂ ਜੀ ਜਦੋਂ ਤੱਕ ਸਾਡੇ ਸਾਹਿਬ ਹੈ, ਜਦੋਂ ਤੱਕ ਸਾਡਾ ਕੰਮ ਹੈ, ਉਦੋਂ ਤੱਕ ਅਸੀਂ ਪ੍ਰੋਟੈਸਟ ਕਰਾਂਗੇ।
ਕਿੰਨੀ ਦੇਰ ਦਾ ਪ੍ਰੋਟੈਸਟ ਕਰੋਗੇ ਤੁਸੀਂ? ਠੀਕ ਹੈ ਜੀ। ਸੋ ਤੁਸੀਂ ਸੁਣਿਆ ਕਿਉਂਕਿ ਬਹੁਤ ਪਰੇਸ਼ਾਨ ਨੇ ਡੈਰੀ ਕਾਰੋਬਾਰੀ ਜਿਹੜੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਉਹ ਕਹਿੰਦੇ ਸੀ ਵੀ ਜਿੰਨੀ ਦੇਰ ਸਾਡਾ ਕੋਈ ਵੀ ਹੱਲ ਨਹੀਂ ਨਿਕਲਦਾ ਤੇ ਉਨੀ ਦੇਰ ਜਿਹੜਾ ਪ੍ਰੋਟੈਸਟ ਜਾਰੀ ਰਹੂਗਾ, ਕਿਉਂਕਿ ਇਹ ਮੰਤਰੀਆਂ ਸੰਤਰੀਆਂ ਸਾਰਿਆਂ ਦੇ ਕੋਲ ਜਾ ਆਏ ਨੇ, ਉਸ ਤੋਂ ਬਾਅਦ ਵੀ ਕੋਈ ਹੱਲ ਨਹੀਂ ਨਿਕਲਦਾ ਤੇ ਅਸੀਂ ਜਿਹੜਾ ਹੈਗਾ ਪ੍ਰੋਟੈਸਟ ਜਾਰੀ।
ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੇ ਹੈਗੇ ਆ ਜਾਮ ਅ, ਲਗਾ ਦਿੱਤਾ ਹੈ, ਕਿਉਂਕਿ ਡੈਅਰੀ ਮਾਲਕਾਂ ਦਾ ਜਿਹੜਾ ਰੋਸ਼ ਹੈਗਾ ਆ ਕਿਤੇ ਨਾ ਕਿਤੇ ਜਾਇਜ਼ ਵੀ ਹੈਗਾ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਹੱਲ ਅ, ਨਹੀਂ ਨਿਕਲ ਰਿਹਾ ਸੀਗਾ ਪਾਣੀ ਦੀ ਨਿਕਾਸੀ ਨੂੰ ਲੈ ਕੇ। ਜੇ ਪਾਣੀ ਬੁੱਢੇ ਦਰਿਆ ਦੇ ਵਿੱਚ ਅ, ਸੁੱਟਣਾ ਬੰਦ ਕਰ ਦਿੱਤਾ ਤੇ ਉਹਦਾ ਕੋਈ ਹੱਲ ਹੋਰ ਹੋਣਾ ਚਾਹੀਦਾ ਸੀਗਾ। ਅ, ਬਾਈ ਜੀ, ਅ, ਕਿੰਨੀ ਕੁ ਦੇਰ ਤੋਂ ਪਾਣੀ ਹੈਗਾ ਬੰਦ? ਕਿਉਂਕਿ ਅ, ਜਿਹੜਾ ਬੁੱਢੇ ਦਰਿਆ ਦੀ ਸਫਾਈ ਚੱਲਦੀ ਪਈ ਆ, ਉਸ ਤੋਂ ਬਾਅਦ ਅ, ਪਾਣੀ ਦਾ ਤਾਂ ਕੋਈ ਨਿਕਾਸੀ ਹੋਣੀ ਚਾਹੀਦੀ ਸੀ ਕਿ ਕੋਈ ਡੈਅਰੀ ਕਾਰੋਬਾਰੀ ਨੇ ਆਪਣੇ ਕਾਰੋਬਾਰ ਵੀ ਚਲਾਣੇ, ਮੱਝਾਂ ਵੀ ਜਿਹੜੀਆਂ ਹੈਗੀਆਂ ਪਰੇਸ਼ਾਨ ਹੋ ਰਹੀਆਂ।
ਬਿਲਕੁਲ ਸਰ, Ludhiana Live ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਆਵਾਜ਼ ਨੂੰ Ludhiana ਸ਼ਹਿਰ ਦੀ ਦੁਨੀਆ ਤੱਕ ਪਹੁੰਚਾਉਣ ਆਏ ਹੋ। ਬਿਲਕੁਲ ਸਰ, ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਪਹਿਲਾਂ ਉਹਦਾ ਬਲੂ ਪ੍ਰਿੰਟ ਤਿਆਰ ਹੁੰਦਾ। ਆਪਾਂ ਘਰ ਵੀ ਬਣਾਉਂਦੇ ਹਾਂ, ਪਹਿਲਾਂ ਉਹਦਾ ਨਕਸ਼ਾ ਤਿਆਰ ਕਰਦੇ ਹਾਂ। ਇਹਨਾਂ ਨੇ ਬਿਲਕੁਲ ਹਿਟਲਰ ਵਾਂਗੂ ਤਾਨਾਸ਼ਾਹ ਰਾਜ ਕਰਕੇ ਆਂਦਿਆਂ ਹੀ ਡੈਰੀਆਂ ਦਾ ਪਾਣੀ, ਕਲੋਨੀਆਂ ਦਾ ਪਾਣੀ ਬਿਲਕੁਲ ਬੰਦ ਕਰਤਾ। ਕੋਈ ਉਹਦਾ ਰੂਟ ਪਲਾਨ ਨਹੀਂ ਬਣਾਇਆ ਗਿਆ ਵੀ ਭਾਈ ਪਾਣੀ ਇਹ ਜਾਊਗਾ ਕਿੱਥੇ। ਦੇਖੋ, ਦੋ ਚਾਰ ਦਿਨ ਪਾਣੀ ਪਾਈਪਾਂ ਦੇ ਵਿੱਚ ਘੁੰਮਿਆ, ਪੰਜਵੇਂ ਦਿਨ ਬਾਹਰ ਆਉਣ ਲੱਗ ਪਿਆ। ਪਹਿਲਾਂ ਛੋਟੀਆਂ ਨਾਲੀਆਂ ਸੀਗਾ, ਬਾਅਦ ਦੇ ਵਿੱਚ ਵੱਡੇ ਸੀਵਰੇਜ ਨਾਲ ਬਾਹਰ ਆਉਣ ਲੱਗ ਪਿਆ। ਬਿਲਕੁਲ ਸਰਕਾਰ ਦਾ ਰੂਟ ਪਲਾਨ ਇੱਥੇ ਫੇਲ ਹੈ। ਮੇਰੀ ਬੇਨਤੀ ਹੈ ਹੱਥ ਜੋੜ ਕੇ ਬਾਬਾ ਜੀ ਨੂੰ ਵੀ ਤੇ ਐਮਐਲਏ ਸਾਹਿਬ ਨੂੰ ਵੀ। ਦੇਖੋ ਐਮਐਲਏ ਸਾਹਿਬ, ਤੁਹਾਨੂੰ ਇਸ ਏਰੀਏ ਨੇ ਵੋਟਾਂ ਪਾਈਆਂ ਨੇ, ਇਸ ਏਰੀਏ ਨੇ ਵੋਟਾਂ ਪਾ ਕੇ ਅਠਾਹਠ ਹਜ਼ਾਰ ਵੋਟਾਂ ਪਾ ਕੇ ਤੁਹਾਨੂੰ ਇਸ ਏਰੀਏ ਨੇ ਜਿਤਾਇਆ ਸੀ ਤੇ ਤੁਸੀਂ ਇਸ ਇਹਨਾਂ ਲੋਕਾਂ ਦੀ ਆਵਾਜ਼ ਬਣਨਾ ਆ। ਮੈਨੂੰ ਨਹੀਂ ਲੱਗਦਾ ਤੁਸੀਂ ਆਪਣਾ ਫਰਜ਼ ਅਦਾ ਕਰ ਰਹੇ ਹੋ। ਦੇਖੋ, ਅੱਜ ਤਿੰਨ ਤਿੰਨ ਫੁੱਟ ਡੈਰੀਆਂ ਦੇ ਵਿੱਚ ਪਾਣੀ ਖੜਾ ਆ, ਇਹ ਕਿਉਂ ਆਵੇ? ਹਰ ਚੀਜ਼ ਦੇ ਉੱਤੇ ਸਵਾਲ ਕਿਉਂ ਖੜਾ ਹੋ ਰਿਹਾ ਤੁਹਾਡੇ ਤੇ? ਜੇ ਤੁਸੀਂ ਇਹਦਾ ਪਹਿਲਾਂ ਹੀ ਰੂਟ ਪਲਾਨ ਕੋਈ ਬਣਾਇਆ ਹੁੰਦਾ ਵੀ ਡੈਰੀਆਂ ਦਾ ਪਾਣੀ ਦਰਿਆ ਦੇ ਵਿੱਚ ਪੈਣਾ ਬੰਦ ਹੋਏਗਾ ਤੇ ਫਲਾਣੇ ਪਾਈਪ ਰਾਹੀਂ ਈਟੀਪੀ ਪਲਾਂਟ ਨੂੰ, ਐਸਟੀਪੀ ਨੂੰ, ਗੋਬਰ ਗੈਸ ਪਲਾਂਟ ਨੂੰ, ਜਿੱਥੇ ਵੀ ਤੁਸੀਂ ਪਹੁੰਚਾਉਣਾ ਚਾਹੁੰਦੇ ਹੋ ਸਰਕਾਰ ਚੋਂ, ਜਿੱਥੇ ਮਰਜ਼ੀ ਪਾਈਪਲਾਈਨ ਤੁਸੀਂ ਪਾ ਸਕਦੇ ਹੋ, ਜੋ ਮਰਜ਼ੀ ਪ੍ਰੋਜੈਕਟ ਲੈ ਕੇ ਆ ਸਕਦੇ ਹੋ, ਸਰਕਾਰ ਹੈ ਤੁਹਾਡੀ। ਪਰ ਤੁਸੀਂ ਹਰ ਇੱਕ ਕਦਮ ਦੇ ਉੱਤੇ ਫੇਲ ਹੁੰਦੇ ਜਾ ਰਹੇ ਹੋ। ਮੇਰੀ ਬੇਨਤੀ ਹੈ ਸੰਤ ਸੀਚੇਵਾਲ ਜੀ ਨੂੰ ਵੀ ਲੋਕਾਂ ਨਾਲ ਧੱਕਾ ਨਾ ਕਰੋ, ਨਾ ਪ੍ਰਾਪਰਟੀ ਡੀਲਰਾਂ ਵਾਲਾ ਕੰਮ ਕਰੋ ਵੀ ਇਹਨਾਂ ਨੂੰ ਧੱਕੇ ਨਾਲ ਤਾਨਾਸ਼ਾਹੀ ਨਾਲ ਦੁਖੀ ਕਰਕੇ ਭਜਾ ਦਈਏ ਤੇ ਬਾਅਦ ਦੇ ਵਿੱਚ ਇੱਥੇ ਆਪਾਂ ਕਲੋਨੀਆਂ ਕੱਟ ਦਈਏ। ਇਹ ਕੰਮ ਅਸੀਂ ਨਹੀਂ ਹੋਣ ਦੇਣਾ। ਅਸੀਂ ਲੋਕਾਂ ਨੂੰ ਡੁਪਲੀਕੇਟ ਦੁੱਧ ਪੀਣ ਤੇ ਨਹੀਂ ਮਜਬੂਰ ਹੋਣ ਦੇਣਾ। ਅਸੀਂ ਆਪਣਾ ਡੈਰੀ ਕੰਪਲੈਕਸ ਬਚਾ ਕੇ ਰੱਖਣਾ ਹੈ।
ਹਾਂ ਬਾਈ ਜੀ, ਹੁਣ ਜੇ ਅ, ਕੋਈ ਨਹੀਂ ਹੱਲ ਨਿਕਲਦਾ ਤੇ ਫਿਰ ਤੁਸੀਂ ਕੀ ਅ, ਤੁਹਾਡਾ ਅਗਲਾ ਕਦਮ ਹੈਗਾ? ਕਿਉਂਕਿ ਪ੍ਰੋਟੈਸਟ ਤਾਂ ਲਗਾਤਾਰ ਤੁਸੀਂ ਜਾਰੀ ਕਰ ਕੀਤਾ ਹੋਇਆ।
ਸਾਡਾ ਜਿਹੜਾ ਅਗਲਾ ਕਦਮ ਹੈ ਜੀ, ਅੱਜ ਤਾਂ ਦੇਖੋ ਜੀ ਅਸੀਂ ਬੈਠੇ ਹਾਂ ਇੱਥੇ, ਕੱਲ੍ਹ ਨੂੰ ਅਸੀਂ ਹਰੇਕ ਡੈਰੀ ਦੇ ਵਿੱਚੋਂ ਪੰਜਾਹ ਪੰਜਾਹ ਸੌ ਸੌ ਗਾਂ ਮੱਝ ਲੈ ਕੇ ਬਾਹਰ ਆ ਜਾਣਾ ਆ। ਅਸੀਂ ਆਪਣੀਆਂ ਗਾਵਾਂ ਮੱਝਾਂ ਨੂੰ ਬਿਮਾਰੀ ਵਿੱਚ ਨਹੀਂ ਮਰਨ ਦੇਣਾ। ਅਸੀਂ ਉਹਨਾਂ ਨੂੰ ਬਾਹਰ ਲੈ ਕੇ ਆ ਕੇ ਧਰਨਾ ਪ੍ਰਦਰਸ਼ਨ ਵੱਡੇ ਲੈਵਲ ਤੇ ਕਰਾਂਗੇ।
ਹੁਣ ਤੁਸੀਂ ਕਿੰਨੀ ਦੇਰ ਇੱਥੇ ਬੈਠੇ ਹੋ?
ਅਸੀਂ ਤਾਂ ਇੱਥੇ ਬੈਠੇ ਹਾਂ ਜੀ ਹਜੇ, ਜਿੰਨੀ ਦੇਰ ਤੱਕ ਕੋਈ ਸਰਕਾਰ ਦਾ ਬੰਦਾ ਸਾਨੂੰ ਨਹੀਂ ਆ ਕੇ ਆਸ਼ਵਾਸਨ ਦਿੰਦਾ।
ਠੀਕ ਹੈ ਜੀ। ਸੋ ਤੁਸੀਂ ਸੁਣਿਆ।
ਦੇ ਹਿਸਾਬ ਨਾਲ ਵੀ ਹੋਈ ਹੈ। ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਵੀ ਤੁਹਾਡਾ ਮਸਲਾ ਇਮੀਡੀਏਟ ਹੁਣੇ ਤੋਂ ਹੁਣੇ ਹੁਣੇ ਤੋਂ ਹੁਣੇ ਤੁਹਾਡਾ ਮਸਲਾ ਹੁਣੇ ਤੋਂ ਹੱਲ ਹੋਏਗਾ, ਪਰ ਪਰਮਾਨੈਂਟ ਹੱਲ ਹੋਏਗਾ, ਕੋਈ ਕੱਚਾ ਨਹੀਂ ਵੀ ਆਪਣੇ ਗਏ ਤੇ ਧਰਨਾ ਦੇਣ ਤੇ ਇਹਨਾਂ ਨੇ ਖੋਲ ਦਿੱਤਾ ਮੁੜ ਕੇ ਨਹੀਂ ਕਰਨਗੇ।
ਹੁਣੇ ਤੋਂ ਭਾਜੀ, ਹੁਣੇ
ਇਹ ਬਿਲਕੁਲ ਪਰਮਾਨੈਂਟ ਹੱਲ ਹੋਊਗਾ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਤੇ ਮੇਰੀ ਸੋਚ ਹੈ ਵੀ ਸਾਨੂੰ ਭਰੋਸੇ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਇੱਕ ਵਾਰੀ ਨਹੀਂ ਤੇ ਆਪਣੇ ਕੋਲ ਰਸਤਾ ਤੇ ਧਰਨਾ ਤਾਂ ਫਿਰ ਹੈਗਾ ਹੀ ਹੈ। ਨਹੀਂ ਨਹੀਂ, ਧ- ਧ- ਧਰਨਾ ਤੇ ਅਸੀਂ ਹੈਗੇ ਹੀ ਆ ਫਿਰ। ਵੀਰ ਮੇਰੇ, ਮੇਰੀ ਗੱਲ ਸੁਣੋ ਇੱਕ ਮਿੰਟ, ਬੇ- ਬੇਨਤੀ ਸੁਣੋ। ਅੱਜ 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 ਇੱਕ ਮਿੰਟ, ਉਹ ਇੱਕ ਮਿੰਟ, ਉਹ ਗੱਲ ਤਾਂ ਸੁਣੋ, ਅੱਜ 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 ਅਸੀਂ ਟੇਬਲ ਤੇ ਬੈਠੇ ਆ, ਅੱਜ ਅੱਜ ਅਸੀਂ ਟੇਬਲ ਤੇ ਬੈਠੇ ਆ, ਐਂਡ ਸਾਰਾ ਟੇਬਲ ਟਾਕ ਹੀ ਹੁੰਦਾ ਹੈ ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੇ ਨਹੀਂ ਕਰਨਗੇ, ਧਰਨੇ ਸਭ ਤੋਂ ਮੂਹਰੇ ਅਸੀਂ ਹੋ ਕੇ ਬੈਠਾਂਗੇ।
ਯਾਰ ਆਵਾਜ਼ ਥੋੜੀ ਘਟਾ ਲਓ।
ਇੱਕ ਮਿੰਟ ਚੁੱਪ ਕਰ ਜਾ ਯਾਰ, ਸਾਰੇ ਚੁੱਪ ਕਰੋ ਇੱਕ ਮਿੰਟ।
ਇਹ ਜਿਹੜਾ ਮਸਲਾ ਹੈਗਾ ਇਹ ਸਾਡੇ ਸਾਰਿਆਂ ਦਾ ਸਾਂਝਾ ਹੈਗਾ। ਸਭ ਤੋਂ ਪਹਿਲੀ ਗੱਲ ਸਾਡਾ ਸਾਰਾ ਸਾਂਝਾ ਹੈਗਾ, ਅਸੀਂ ਨਿਬੇੜਨਾ।
ਬਿਲਕੁਲ ਖੈਰਾ ਸਾਹਿਬ, ਬਿਲਕੁਲ
ਮੈਂ ਇੱਥੇ ਵਾਰ-ਵਾਰ ਆਉਣਾ ਜਾਂ ਮੇਰੇ ਨਾਲ ਦੇ ਅਫਸਰਾਂ ਨੇ ਆਉਣਾ, ਤੁਹਾਡੇ ਨਾਲ ਮਿਲਣਾ, ਤੁਹਾਡਾ ਜਿਹੜਾ ਮਸਲਾ ਹੈਗਾ ਉਹ ਹੱਲ ਕਰਨਾ। ਤੁਹਾਡਾ ਮਸਲਾ ਹੱਲ ਕਰਨ ਵਾਸਤੇ ਅਸੀਂ ਗੋਹੇ ਦੀ ਟੀਮ ਲਾਈ, ਸੀ ਬਲਾਕ ਅਸੀਂ ਕਿਹਾ ਕਿ ਸਾਰਾ ਸਾਰਾ ਕਵਰ ਕਰਨਾ। ਅੱਜ ਮੈਨੂੰ ਇਹ ਮਾਣ ਦੀ ਗੱਲ ਹੈ ਕਿ ਸੀ ਬਲਾਕ ਜੋ ਦੱਸਿਆ ਗਿਆ ਕਿ ਸਾਰਾ ਸੀ ਬਲਾਕ 'ਚ ਗੋਹਾ ਚੱਕ ਹੋ ਰਿਹਾ।
ਹਾਂਜੀ, ਸਾਰੇ ਜਗ੍ਹਾ
ਸੋ ਮੈਂ ਇਹ ਤੁਹਾਡੇ ਤੋਂ ਭਰੋਸਾ ਲੈਣਾ ਚਾਹੁੰਦਾ ਕਿ ਸੀ ਬਲਾਕ ਦਾ ਜਿਹੜਾ ਗੋਹਾ ਕੋਈ ਵੀ ਡੇਅਰੀ ਵਾਲਾ ਕੋਈ ਡੇਅਰੀ ਵਾਲਾ ਸੀ ਬਲਾਕ ਦਾ, ਕਿਉਂਕਿ ਅਸੀਂ ਸਾਰਾ ਸੀ ਬਲਾਕ ਤੋਂ ਏ ਬਲਾਕ, ਬੀ ਬਲਾਕ ਸਾਰਾ ਕਵਰ ਕਰਨਾ, ਇੱਕ ਠੇਕੇਦਾਰ ਵਿੱਚ ਹੋਰ ਲਾਉਣਾ ਤਾਂ ਕਿ ਗੋਹਾ ਤੁਸੀਂ ਕੋਈ ਜਣਾ ਵੀ ਵਿੱਚ ਈਟੀ ਈ ਹਾਂ ਈਟੀਪੀ ਅੰਦਰ ਨਾ ਸੁੱਟੋ।
ਕੋਈ ਨਹੀਂ ਸੁੱਟੇਗਾ ਜੀ, ਕੋਈ ਨਹੀਂ। ਬਿਲਕੁਲ ਬਿਲਕੁਲ ਸਹੀ ਹੈ। ਗੋਇਆ ਸਿਸਟਮ ਆਵਾਂਗੇ ਜੀ, ਜਿਹੜੀ ਡੈਰੀ ਦੀ ਕੰਪਲੇਂਟ ਆਂਦੀ ਤੁਸੀਂ ਐਕਸ਼ਨ ਲਓ,
ਬਾਕੀ ਜਿਹੜਾ ਇਮੀਡੀਏਟ ਰਿਲੀਫ ਹੈਗਾ ਤੁਹਾਨੂੰ ਮਿਲ ਜਾਏਗਾ, ਹੋ ਜਾਏਗਾ, ਹੋ ਜਾਏਗਾ, ਹੋ ਜਾਏ ਹੋ ਜਾਏਗਾ,
ਉਹ ਕਰ ਦਿਓ ਜੀ ਬਸ। ਤੁਸੀਂ ਸਾਡਾ ਹੁਣ ਪਾਣੀ ਕਢਵਾ ਦਿਓ ਖੈਰਾ ਸਾਹਿਬ, ਅਸੀਂ ਦਸ ਮਿੰਟ 'ਚ ਉੱਠ ਜਾਣਾ
ਪਾਣੀ ਦਾ ਹੱਲ ਹੋ ਗਿਆ।
ਹੋ ਗਿਆ।
ਬਸ।
ਆ ਪ੍ਰਧਾਨ ਜੀ ਆਏ ਆ, ਇਹ ਆਏ ਆ, ਦੂਜੇ ਲਵਲੀ ਜੀ ਆਏ ਆ, ਸਾਰੇ ਬਹਿ ਕੇ ਸਲਾਹ ਕੀਤੀ ਸਾਰੀ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ।
ਪਰ ਇਹ ਭਰੋਸਾ ਤੁਹਾਡੇ ਤੋਂ ਲੈ ਕੇ ਜਾਣਾ ਕਿ ਗੋਹਾ ਕੋਈ ਜਾਣਾ
ਗੋਇਆ ਕੋਈ ਨਹੀਂ ਸੁੱਟੂਗਾ ਜੀ,
ਗੋਇਆ ਕਿਲੋ ਵੀ ਨਹੀਂ ਜਾਊਗਾ ਜੀ
ਗੋਹਾ ਨਾ ਅੰਦਰ ਜਾਵੇ,
ਕਿਲੋ ਵੀ ਨਹੀਂ ਜਾਏਗਾ।
ਸਾਡਾ, ਜੇ ਚੱਕੇ ਜਾਣਾ ਜੀ ਫਿਰ ਤੋਂ ਰੋੜਾਂਗੇ।
ਕਿਉਂਕਿ ਅਸੀਂ ਕਿਉਂਕਿ ਮੈਂ ਜਿਹੜੀ ਸ਼ਿਕਾਇਤ ਤੁਹਾਨੂੰ ਆਮ ਤੌਰ ਤੇ ਆਉਂਦੀ ਹੈ ਕਿ ਜਿਹੜੀ ਢਾਲ ਹੈਗੀ ਉਹ ਦੂਜੇ ਪਾਸੇ ਹੈਗੀ ਹੈ,
ਹਾਂਜੀ ਹਾਂਜੀ, ਬਿਲਕੁਲ ਹੈ ਜੀ।
ਹਾਂਜੀ, ਸੀ ਤੋਂ ਉਧਰ ਜਾ ਰਹੀ ਹੈ। ਹਾਂਜੀ,
ਅਸੀਂ ਉਹ ਚੈੱਕ ਕਰਨੀ ਹੈ। ਉਹ ਚੈੱਕ ਕਰਨ ਦਾ ਮੌਕਾ ਤਾਂ ਹੀ ਤਾਂ ਹੀ ਮਿਲੂਗਾ ਜੇਕਰ ਤੁਸੀਂ ਗੋਹਾ ਨਹੀਂ ਸਿੱਟੋਗੇ। ਉਹ ਜੇ ਚੈੱਕ ਚੈੱਕ ਕਰਾ ਕੇ ਜੇ ਲੋੜ ਪਈ ਤਾਂ ਉਹਦੇ ਪਿੱਛੋਂ ਇੱਕ ਬਾਈਪਾਸ ਡਰੇਨ ਅਸੀਂ ਬਣਾਉਣ ਦੀ ਸੋਚੀ ਹੈ,
ਗੋਇਆ ਜਾਊਗਾ ਹੀ ਨਹੀਂ ਜੀ।
ਬਸ ਬਸ, ਪਿੱਛੋਂ ਦੀ ਨਾਲੀ ਬਣੇਗੀ।
ਪਿੱਛੋਂ ਦੀ ਨਾਲੀ ਬਣਾ ਕੇ ਸਿੱਧੇ ਪਿੱਪਲ ਚੌਂਕ ਤੱਕ ਆ ਜਾਊਗੀ, ਤਾਂ ਕਿ ਜਿਹੜਾ ਪਾਣੀ ਆ ਉਹਦਾ ਫਲੋ ਜਿਹੜਾ ਚੱਲਦਾ ਰਹੇ, ਪਾਣੀ ਤੁਹਾਡੀ ਗਲੀਆਂ 'ਚ ਨਾ ਖੜਾ ਹੋਵੇ।
ਠੀਕ ਹੈ ਜੀ। ਠੀਕ ਹੈ ਖੈਰਾ ਸਾਹਿਬ, ਸਾਡੀ ਇੱਕ ਬੇਨਤੀ ਹੈ, ਇੱਕ ਮਿੰਟ
ਪਰ ਜਿਹੜਾ ਹੁਣ ਪਾਣੀ ਖੜਾ ਹੈ ਜੀ ਉਹ ਨਿਕਲ ਜਾਂਦਾ
ਯਾਰ
ਖੈਰਾ ਸਾਹਿਬ,
ਉਹ ਨਿਕਲਦਾ ਨਿਕਲਦਾ ਯਾਰ।
ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ।
ਖੈਰਾ ਸਾਹਿਬ ਸਾਡੀ ਇੱਕ ਬੇਨਤੀ ਹੈ।
ਆ ਬਾਈ ਜੀ, ਰੋਡ ਜਾਮ ਕਰਤਾ ਤੇ ਕੀ ਤੁਹਾਡੀਆਂ ਮੰਗਾਂ ਨੇ ਤੇ ਕਦੋਂ ਤੱਕ ਤੁਸੀਂ ਇੱਥੇ ਬੈਠੋਗੇ ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ?
ਇਹ ਮੰਗਾ ਇਹ ਹੈ ਕਿ ਦੇਖੋ, ਜਿਹੜੀ ਡੈਰੀ ਯੂਨੀਅਨ ਹੈ, ਜਿਹੜੇ ਡੈਰੀ ਅੰਦਰ ਬਣੀਆਂ, ਕਿਸੇ ਦਾ ਸੌ ਡੰਗਰ ਆ, ਦੋ ਸੌ, ਪੰਜ ਸੌ, ਹਜ਼ਾਰ ਡੰਗਰ ਹੈ, ਜਿਹਨੇ ਪੰਜ ਸੌ ਹਜ਼ਾਰ ਕਾ ਦੀ ਡੈਰੀ ਹੈ, ਹੈਨਾ, ਉਹਨਾਂ ਨੂੰ ਉਹਨਾਂ ਨੂੰ ਜਿਹੜੇ ਮਾੜੇ ਹਾਲਾਤ ਹੈ, ਢਾਈ ਢਾਈ ਤਿੰਨ ਤਿੰਨ ਫੁੱਟ ਦਾ ਜਿਹੜਾ ਗੋਬਰ ਹੈ, ਪਾਣੀ ਹੈ, ਗੰਦਗੀ ਫੈਲੀ ਹੈ, ਇਹ ਚੁਆਈ ਨਹੀਂ ਕਰ ਸਕਦੇ, ਦੁੱਧ ਦੀ ਚੁਆਈ ਨਹੀਂ ਕਰ ਸਕਦੇ। ਇੰਨੇ ਮਾੜੇ ਹਾਲਾਤ ਫੈਲ ਗਏ, ਪੁੱਛੋ ਨਾ ਜੋ ਹਾਲਾਤ ਹੈ।
ਕਾਰਪੋਰੇਸ਼ਨ ਦੇ ਕਮਿਸ਼ਨਰ ਜਿਹੜੇ ਸੀਗੇ ਪਰਮਜੀਤ ਸਿੰਘ ਖਹਿਰਾ, ਤੇ ਉਹਨਾਂ ਵੱਲੋਂ ਧਰਨਾਕਾਰੀਆਂ ਨੂੰ ਆਸ਼ਵਾਸਨ ਦਿੱਤਾ ਗਿਆ ਹੈ ਕਿ ਇਮੀਡੀਏਟਲੀ ਜਿਹੜਾ ਇਹਦਾ ਹੱਲ ਕਰਵਾਇਆ ਜਾਏਗਾ, ਜਿਹੜਾ ਪਾਣੀ ਦੀ ਨਿਕਾਸੀ ਉਹ ਕੀਤੀ ਜਾਏਗੀ। ਉਸ ਤੋਂ ਬਾਅਦ ਗੋਬਰ ਦੇ ਲੈ ਕੇ ਵੀ ਗੱਲਬਾਤ ਕੀਤੀ ਗਈ ਹੈ ਵੀ ਗੋਬਰ ਦਰਿਆ ਦੇ ਵਿੱਚ ਨਹੀਂ ਸੁੱਟਣਾ ਜਾਂ ਪਾਣੀ ਦੇ ਵਿੱਚ ਨਹੀਂ ਮਿਕਸ ਕਰਨਾ। ਸੋ ਇਸੇ ਹੱਲ ਨੂੰ ਲੈ ਕੇ ਜਿਹੜਾ ਹੈਗਾ ਵਾ ਪ੍ਰਦਰਸ਼ਨਕਾਰੀ ਵੀ ਮੰਨ ਗਏ ਨੇ ਵੀ ਅਸੀਂ ਜਿਹੜਾ ਹੈਗਾ ਵਾ ਕੋਈ ਗੋਬਰ ਨਹੀਂ ਸੁੱਟਾਂਗੇ, ਪਾਣੀ ਦੇ ਵਿੱਚ ਮਿਕਸ ਨਹੀਂ ਕਰਾਂਗੇ। ਤੋਂ ਸੋ ਇਮੀਡੀਏਟਲੀ ਇਹਨਾਂ ਦਾ ਜਿਹੜਾ ਹੱਲ ਕੀਤਾ ਗਿਆ ਆ। ਸੋ ਇਸੇ ਆਸ਼ਵਾਸਨ ਨੂੰ ਲੈ ਕੇ ਜਿਹੜਾ ਧਰਨਾਕਾਰੀਆਂ ਵੱਲੋਂ ਜਿਹੜਾ ਹੈਗਾ ਧਰਨਾ ਸਮਾਪਤ ਕਰ ਦਿੱਤਾ ਗਿਆ ਆ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਠੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana live.